Dairy Farm ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪਹਿਲੇ ਸੂਏ ਝੋਟੀ ਬਿਲਕੁਲ ਰਾਤ ਦੀ ਤਾਜ਼ੀ ਸੂਈ ਆ, 8-9 ਲੀਟਰ ਜਿਹੜਾ ਬਿਲਕੁਲ ਤਿਆਰ ਬੌਲਾ ਆ ਜਿਹਦੇ ਥੱਲੇ। ਹੁਣ ਜਿਹੜੀ ਚਵਾਈ ਅਜੇ ਹੋ ਚੁੱਕੀ ਆ ਪੂਰੀ, ਜਿਹੜੀ ਆ ਖਾਲੀ ਨਹੀਂ ਕੀਤੀ, ਮਾੜੇ ਮਾੜੇ ਡੋਕੇ ਜੇ ਥੱਲੇ ਹੈਗੇ ਜੇ। ਪਹਿਲਾ ਸੂਆ, ਮੂੰਹ ਚਾਰ ਦੰਦ ਆ, ਬਿਲਕੁਲ ਨਾਰਮਲ ਰੇਟ 'ਚ ਆ ਵੀਰ ਜੀ। ਤਾਜ਼ੀ ਸੂਈ ਝੋਟੀ, ਥਣ ਥਣ ਬਹੁਤ ਵਧੀਆ ਲੱਗਾ ਜੇ। ਆਹ ਮਗਰ ਕੱਟੀ ਆ ਗਈ ਜੇ। ਬਹੁਤ ਮੁੱਲ ਕਰਾਉਣ ਨੂੰ ਭਾਵੇਂ ਵੀਰ ਦਾ ਲੱਖ ਕਰਾ ਲਓ, 80,000 ਕਰਾ ਲਓ, 75,000 ਰੁਪਏ ਦੇ ਵਿੱਚ ਹੀ ਦੇ ਦਾਂਗੇ। 3000 ਰੁਪਇਆ ਛੋਟ ਕਰ ਦਾਂਗੇ, 72,000 ਦੀ ਹਾਂ ਨਾ ਆਉਂਦੀ ਨਹੀਂ ਇਹ ਝੋਟੀ ਇੱਦਾਂ ਦੀ। ਵੇਖੋ, ਦੁੱਧ 14 15, 14 15 ਲੀਟਰ ਪਹਿਲੇ ਸੂਏ ਕੱਢੇਗੀ, ਚਾਰ ਦੰਦ ਮੂੰਹ ਦੀ ਵੀਰ ਜੀ ਝੋਟੀ। ਐਡਰੈਸ ਨੋਟ ਕਰ ਲਓ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 9855476701। ਫੋਨ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 9855476701 ਨੰਬਰ ਜੇ। ਇਸ ਵੀਡੀਓ ਨੂੰ ਵੇਖਣ ਤੇ ਬਹੁਤ ਬਹੁਤ ਧੰਨਵਾਦ ਵੀਰ ਜੀ।